ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਖਨੌਰੀ ਬਾਰਡਰ ਤੋਂ ਇੱਕ ਬੇਹੱਦ ਜ਼ਿਆਦਾ ਮੰਦਭਾਗੀ ਖਬਰ ਆ ਰਹੀ ਹੈ, ਕਿਸਾਨ ਆਗੂ ਦੀ ਮੌਤ ਹੋ ਚੁੱਕੀ ਹੈ ਤੇ ਇਹਦਾ ਵੀਡੀਓ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ। ਜਿਹੜੇ ਕਿ Dallewal ਸਾਹਿਬ ਨੇ, ਉਹਨਾਂ ਦੇ ਮੈਨੂੰ ਐ ਲੱਗਦਾ ਵੀ ਜਿਵੇਂ ਪੰਜਾਬ ਦੇ ਲੋਕ ਔਰ ਪੰਜਾਬ ਦੀ ਸਰਕਾਰ ਹੁਣ ਜਾਗੂਗੀ ਕਿ ਜਦੋਂ Dallewal ਸਾਹਿਬ ਨੇ ਵੀ ਕਿਹਾ ਸੀ ਕਿ ਜਿਹੜੀ ਮੇਰੀ ਸ਼ਹਾਦਤ ਹੈ ਇਹਨੂੰ ਬੇਅਰਥ ਹੀ ਨਹੀਂ ਜਾਣ ਦੇਵਾਂਗੇ, ਕਿਉਂਕਿ ਮੇਰੀ ਸ਼ਹਾਦਤ ਤੋਂ ਬਾਅਦ ਪਤਾ ਨਹੀਂ ਕਿੰਨੇ ਕੁ Dallewal ਖੜੇ ਹੋ ਜਾਣਗੇ ਤੇ ਜਾਂ ਫਿਰ ਹੋਰ ਕਿਸਾਨ ਆਗੂਆਂ ਦੇ ਵਿੱਚ ਜਿਵੇਂ ਫੁੱਟ ਪਈ ਹੋਈ ਸੀ ਉਹਨੂੰ ਲੈ ਕੇ ਵੀ ਇੱਕ ਵੱਡੀ ਨਾਰਾਜ਼ਗੀ ਜਤਾਈ ਜਾ ਰਹੀ ਹੈ। ਤੇ ਖਨੌਰੀ ਬਾਰਡਰ ਤੇ ਜਿਹੜਾ ਸਨਾਟਾ, ਉਹ ਵੀ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਸੁਣਾਉਣ ਜਾ ਰਿਹਾ, ਕਿਉਂਕਿ ਦੂਜੇ ਆਗੂਆਂ ਨੇ Dallewal ਦਾ ਸਾਥ ਨਹੀਂ ਦਿੱਤਾ। ਤਾਂ ਹੁਣ ਜਿਹੜੀ ਇਹ ਘਟਨਾ ਵਾਪਰੀ ਹੈ ਇਹਦਾ ਇੱਕ ਵੀਡੀਓ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ। ਪੰਜਾਬ ਦੇ ਵਿੱਚ ਹਾਹਾਕਾਰ ਮੱਚ ਗਈ ਹੈ ਇਸ ਖਬਰ ਨੂੰ ਲੈ ਕੇ। Dallewal ਨੂੰ ਲੈ ਕੇ ਪੂਰੇ ਪੰਜਾਬ ਦੇ ਕਿਸਾਨ ਚਿੰਤਾ ਦੇ ਵਿੱਚ ਪੈ ਗਏ ਨੇ, ਕਿਉਂਕਿ ਜਿਹੜੀ ਇਹ ਖਬਰ ਪੰਜਾਬ ਦੇ ਲੋਕਾਂ ਲਈ ਤੇ ਪੰਜਾਬ ਦੇ ਕਿਸਾਨਾਂ ਲਈ ਬੇਹੱਦ ਜ਼ਿਆਦਾ ਯਾਨੀ ਮੰਦਭਾਗੀ ਖਬਰ ਹੈ। ਤਾਂ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਜਿਹੜਾ ਉਹ ਜ਼ਰੂਰ ਦਿਖਾਊਂਗਾ ਤਾਂ ਕਿ ਪੰਜਾਬ ਦੀ ਕਿਸਾਨੀ, ਪੰਜਾਬ ਦੀ ਨੌਜਵਾਨੀ ਤੱਕ ਇਹ ਮੈਸੇਜ ਜਾਵੇ ਔਰ ਜਿਹੜੀ ਕਿਸਾਨ ਆਗੂ ਦੀ ਮੌਤ ਹੋ ਜਾਣੀ ਇੱਕ ਬੇਹੱਦ ਜ਼ਿਆਦਾ ਡਰਾ ਦੇਣ ਵਾਲੀ ਉਹਨਾਂ ਲੋਕਾਂ ਲਈ ਖਬਰ ਹੋ ਸਕਦੀ ਹੈ ਜਿਹੜੇ ਦਿਨ ਰਾਤ ਧਰਨੇ ਦੇ ਉੱਤੇ ਬੈਠੇ ਸੀ ਖਨੌਰੀ ਬਾਰਡਰ ਤੇ। ਤਾਂ ਖਨੌਰੀ ਬਾਰਡਰ ਤੇ ਸਨਾਟਾ ਛਾ ਗਿਆ, ਬੇਹੱਦ ਜ਼ਿਆਦਾ ਇੱਕ ਭਾਵੁਕ ਹੋ ਗਏ ਨੇ ਲੋਕ। ਵੱਡਾ ਜੱਥਾ ਪੰਜਾਬ ਦੇ ਵਿੱਚੋਂ ਕਿਸਾਨਾਂ ਦਾ ਖਨੌਰੀ ਵੀ ਪਹੁੰਚਣ ਜਾ ਰਿਹਾ, ਕਿਉਂਕਿ ਵੱਡੀ ਸੰਖਿਆ ਦੇ ਵਿੱਚ ਲੋਕਾਂ ਦਾ ਪਹੁੰਚਣਾ ਇੱਕ ਆਮ ਜਿਹੀ ਗੱਲ ਹੈ। ਜਦੋਂ ਕਿਸੇ ਕਿਸਾਨ ਨੂੰ ਜਾਂ ਕੁਝ ਹੋ ਜਾਂਦਾ ਤੇ ਜਾਂ ਫਿਰ ਉਹ ਚੜ੍ਹਾਈ ਕਰ ਜਾਂਦਾ, ਤਾਂ ਉਦੋਂ ਲੋਕਾਂ ਦਾ ਪਹੁੰਚਣਾ ਇੱਕ ਆਮ ਜਿਹੀ ਗੱਲ ਹੁੰਦੀ ਹੈ। ਟਰਾਲੀਆਂ ਭਰ ਭਰ ਕੇ ਹੁਣ ਲੋਕ ਖਨੌਰੀ ਬਾਰਡਰ ਨੂੰ ਜਾ ਰਹੇ ਨੇ ਤੇ ਬੇਹੱਦ ਜ਼ਿਆਦਾ ਉੱਥੇ ਇੱਕ ਸਨਾਟਾ ਛਾ ਗਿਆ। ਤਾਂ ਹੁਣ ਮੈਂ ਤੁਹਾਨੂੰ ਪਹਿਲਾਂ ਇੱਕ Dallewal ਦੀ ਖਬਰ ਸੁਣਾਉਂਗਾ, ਉਸ ਤੋਂ ਬਾਅਦ ਸਾਰੀ ਜਿਹੜੀ ਕਿ ਗੱਲਬਾਤ ਹੈ ਉਹ ਵੀ ਤੁਹਾਡੇ ਸਾਹਮਣੇ ਮੈਂ ਧਰੂੰਗਾ ਕਿ ਹੋਇਆ ਕੀ ਹੈ ਮਾਮਲਾ। ਸੁਣੋ।
ਦੇ ਵਿੱਚ ਕਿਸਾਨਾਂ ਦਾ ਕਾਫਲਾ ਪਹੁੰਚ ਰਿਹਾ ਹੈ ਖਨੌਰੀ ਬਾਰਡਰ। ਇਸੇ ਦੌਰਾਨ ਇੱਕ ਪੋਸਟ ਜਿਹੜੀ ਹੈ ਉਹ ਸਾਂਝੀ ਕੀਤੀ ਗਈ ਹੈ ਕਿਸਾਨ ਆਗੂ Jagjit Singh Dallewal ਦੇ ਸੋਸ਼ਲ ਮੀਡੀਆ ਅਕਾਊਂਟ ਤੇ ਉੱਤੇ ਪੋਤੇ ਦੀਆਂ ਫੋਟੋਆਂ ਦੇਖ ਕੇ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਲਗਾਤਾਰ ਵਾਇਰਲ ਹੋ ਰਹੀ ਹੈ ਤੇ ਕਿਸਾਨ ਆਗੂ Jagjit Singh Dallewal ਦੇ ਵੱਲੋਂ ਪੰਜਾਬੀਆਂ ਨੂੰ ਬੇਨਤੀ ਵੀ ਕੀਤੀ ਗਈ ਹੈ।
ਤਾਂ ਜਿਹੜੀ ਕਿਸਾਨ ਆਗੂ ਦੀ ਮੌਤ ਦੀ ਖਬਰ ਹੈ ਉਹ ਵੀ ਮੈਂ ਤੁਹਾਨੂੰ ਹੁਣ ਸੁਣਾਉਣ ਜਾ ਰਿਹਾ। ਬਾਅਦ ਦੇ ਵਿੱਚ ਮੈਂ ਬੜੇ ਬੜੇ ਹੀ ਅਹਿਮ ਵਿਚਾਰ ਜਿਹੜੇ ਮੈਂ ਸਾਂਝੇ ਕਰਨੇ ਨੇ ਉਹ ਸੁਣ ਲੈਣੇ ਜ਼ਰੂਰੀ ਨੇ, ਕਿਉਂਕਿ ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਯਾਨੀ ਇੱਕ ਸੰਕਟ ਆਉਣ ਜਾ ਰਿਹਾ ਹੈ ਤੇ ਉਹਨੂੰ ਸੁਣਨਾ ਜ਼ਰੂਰੀ ਹੈ ਪੰਜਾਬ ਦੇ ਲੋਕਾਂ ਲਈ।
ਇਹ ਜਿਹੜੀ ਖਬਰ ਹੈ, ਇੱਕ ਕਿਸਾਨ ਆਗੂ ਦੀ ਮੌਤ ਹੋ ਗਈ ਹੈ, ਤਾਂ ਉਹਦੀ ਖਬਰ ਹੈ ਇਹ, ਸੁਣੋ।
ਖਨੌਰੀ ਬਾਰਡਰ ਤੋਂ ਇੱਕ ਦੁਖਦਾਈ ਖਬਰ ਸਾਹਮਣੇ ਆਈ, ਜਿੱਥੇ ਇੱਕ ਕਿਸਾਨ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਮ੍ਰਿਤਕ ਦੀ ਪਹਿਚਾਣ ਚਰਨਜੀਤ ਸਿੰਘ ਕਾਲਾ ਪੁੱਤਰ ਮੋਹਨ ਸਿੰਘ ਵਜੋਂ ਹੋਈ ਹੈ। ਮ੍ਰਿਤਕ ਪਿੰਡ ਵਡਵਾਲਾ ਤਹਿਤ ਬੱਸੀ ਪਠਾਣਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਰਹਿਣ ਵਾਲਾ ਸੀ। ਜਾਣਕਾਰੀ ਅਨੁਸਾਰ ਖਨੌਰੀ ਮੋਰਚੇ ਤੋਂ ਪੀਜੀਆਈ ਚੰਡੀਗੜ੍ਹ ਤੋਂ ਆਪਣੀਆਂ ਕਿਡਨੀਆਂ ਦੀ ਦਵਾਈ ਲੈ ਕੇ ਕਿਸਾਨ ਦਾ ਰਸਤੇ
ਤਾਂ ਪੰਜਾਬ ਦੇ ਕਿਸਾਨਾਂ ਤੇ ਪੰਜਾਬ ਦੇ ਨੌਜਵਾਨਾਂ ਤੇ ਨਾ ਤਾਂ ਪੰਜਾਬ ਸਰਕਾਰ ਦਾ ਧਿਆਨ ਹੈ ਤੇ ਨਾ ਹੀ ਕੇਂਦਰ ਦਾ, ਕਿਉਂਕਿ ਲਗਾਤਾਰ ਪੰਜਾਬ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਹੈ, ਇਹਨਾਂ ਦੇ ਵਿੱਚ ਤਾਂ ਮੈਨੂੰ ਐਂ ਲੱਗਦਾ ਜਿਵੇਂ ਵਖਰੇਵਾਂ ਜਿਹਾ ਪੈਦਾ ਹੋ ਗਿਆ, ਕਿਉਂਕਿ ਵਿੱਚ ਹੀ ਲੋਕ ਕਹਿ ਰਹੇ ਨੇ ਵੀ ਸੀਐਮ ਮਾਨ ਬੀਜੇਪੀ ਦੇ ਵਿੱਚ ਜਾ ਸਕਦੇ ਨੇ ਔਰ ਭਗਵੰਤ ਮਾਨ ਨੇ ਤਾਂ ਖੁਲਾਸਾ ਕਰ ਦਿੱਤਾ ਕਿ ਜਿਹੜੇ ਬੀਜੇਪੀ ਵਾਲੇ ਨੇ ਉਹ ਆਪਦੀਆਂ ਯਾਨੀ ਸੀਟਾਂ ਗਿਣ ਲੈਣ ਜਾਂ ਆਪਦੇ ਵਿਧਾਇਕਾਂ ਨੂੰ ਗਿਣ ਲੈਣ ਦਿੱਲੀ ਦੇ ਵਿੱਚ, ਅਸੀਂ ਕਿਸੇ ਪਾਰਟੀ ਦੇ ਵਿੱਚ ਜੁਆਇਨ ਨਹੀਂ ਕਰਾਂਗੇ। ਇਹ ਸੀਐਮ ਮਾਨ ਬੰਨੀਓ ਖੁਲਾਸਾ। ਪਰ ਜਿਹੜੀ ਰਹੀ ਕਿਸਾਨਾਂ ਦੀ ਗੱਲ, ਕਿਸਾਨਾਂ ਦੇ ਹੱਕ ਦੇ ਵਿੱਚ ਨਾ ਪੰਜਾਬ ਸਰਕਾਰ ਅੱਜ ਖੜੀ ਹੈ ਤੇ ਨਾ ਕੱਲ ਖੜੇ। ਔਰ ਦੂਜੇ ਪਾਸੇ ਬੀਜੇਪੀ ਬੀਜੇਪੀ ਤਾਂ ਚਾਹੁੰਦੀ ਹੈ ਕਿ ਕਿਸਾਨ ਆਗੂ Dallewal ਇਹ ਨਾ ਰਹਿਣ ਜਾਂ ਫਿਰ ਹੋਰ ਚਿਹਰੇ ਜਿਹੜੇ ਵੱਡੇ ਕਿਸਾਨ ਆਗੂਆਂ ਦੇ ਕਿ ਮਰਨ ਵਰਤ ਰੱਖ ਕੇ ਇਹ ਲਗਾਤਾਰ ਚੜ੍ਹਾਈ ਕਰਦੇ ਰਹਿਣ ਔਰ ਇਹਨਾਂ ਨੂੰ ਦੇਖ ਕੇ ਜਿਹੜਾ ਵੱਡੇ ਪੱਧਰ ਤੇ ਇਕੱਠ ਹੁੰਦਾ, ਸਰਕਾਰ ਲਗਾਤਾਰ ਹੀ ਚਾਹੁੰਦੀ ਹੈ ਕਿ ਜਿਹੜੇ ਕਿਸਾਨ ਨੇ ਇਹ ਧਰਤੀ ਦੇ ਉੱਤੇ ਨਾ ਰਹਿਣ। ਪਰ ਹੁਣ ਇੱਥੇ ਕਿਸਾਨਾਂ ਨੂੰ ਸੋਚਣਾ ਚਾਹੀਦਾ। ਇੱਕ ਪਾਸੇ ਜਿਹੜੇ ਕਿ ਦੂਜੇ ਕਿਸਾਨ ਨੇ, ਪੰਧੇਰ ਵਰਗੇ ਹੋਰ ਕਈ ਸਾਰਿਆਂ ਦਾ ਗਰੁੱਪ ਹੈ, ਉਹ ਕਹਿੰਦੇ ਨੇ ਕਿ Jagjit Singh Dallewal, ਅੱਜ ਉਹਨਾਂ ਦੀ ਬਹੁਤ ਵੱਡੀ ਮੀਟਿੰਗ ਵੀ ਹੋਈ ਹੈ ਕਿ Jagjit Singh Dallewal ਸਾਨੂੰ ਪੁੱਛ ਕੇ ਨਹੀਂ ਬੈਠਿਆ, ਇਸ ਕਰਕੇ ਅਸੀਂ ਉਹਨੂੰ ਸਮਰਥਨ ਨਹੀਂ ਦਿੰਦੇ। ਪਰ ਉਹਨਾਂ ਨੇ ਇਹ ਵੀ ਕਿਹਾ ਕਿ ਇਕਜੁੱਟ ਹੋਣ ਦਾ ਜਿਹੜਾ ਕਿ ਹੁਣ ਟਾਈਮ ਹੈ, ਸਰਕਾਰਾਂ ਹਾਵੀ ਹੋ ਗਈਆਂ ਨੇ ਕਿਸਾਨੀ ਦੇ ਉੱਤੇ, ਮਜ਼ਦੂਰਾਂ ਦੇ ਉੱਤੇ, ਪੂਰੇ ਵਰਗ ਦੇ ਲੋਕਾਂ ਦੇ ਉੱਤੇ। ਉਹ ਕਹਿੰਦੇ ਨੇ ਇਕਜੁੱਟ ਹੋਣ ਦੀ ਲੋੜ ਆ, ਪਰ Dallewal ਸਾਹਿਬ ਆਪਦੀ ਮਰਜ਼ੀ ਦੇ ਮੁਤਾਬਕ ਉੱਥੇ ਬੈਠੇ ਨੇ ਔਰ ਅਸੀਂ ਇਸ ਮੋਰਚੇ ਦਾ ਸਮਰਥਨ ਨਹੀਂ ਕਰਦੇ। ਉਹ ਕਹਿੰਦੇ ਨੇ ਕਿ ਅਸੀਂ ਉਹਨਾਂ ਦੇ ਪਿੱਛੇ ਜਾ ਕੇ ਬਹਿ ਜਾਈਏ, ਇਹ ਨਹੀਂ ਹੋ ਸਕਦਾ। ਤੇ Jagjit Singh Dallewal ਚਾਹੁੰਦੇ ਨੇ ਮੇਰੇ ਪਿੱਛੇ ਆ ਕੇ ਬੈਠ ਜਾਣ, ਇਹ ਕਿਸਾਨਾਂ ਦਾ ਕਹਿਣਾ ਹੈ। ਹੁਣ ਦੇਖਣ ਵਾਲੀ ਗੱਲ ਇਹ ਹੈ, ਜਿਹੜੇ ਕਿਸਾਨਾਂ ਦੀਆਂ ਹੁਣ ਉੱਥੇ ਮੌਤਾਂ ਹੋ ਰਹੀਆਂ ਨੇ ਵੱਡੇ ਪੱਧਰ ਤੇ, ਕਿ ਉਹਨਾਂ ਦੀ ਭਰਪਾਈ ਸਰਕਾਰ ਕਰੂਗੀ? ਕਦੇ ਨਹੀਂ ਕਰਦੀ, ਇਹ ਗੱਲ ਤੈਅ ਹੈ। ਕਿਉਂਕਿ ਕਈ ਹੋਰ ਵੱਡੇ ਚਿਹਰਿਆਂ ਵੱਲੋਂ ਇਹ ਗੱਲਾਂ ਕਹੀਆਂ ਗਈਆਂ ਨੇ Jagjit Singh Dallewal ਨੂੰ ਕਿ ਭਾਈ ਜਿਹੜਾ ਮਰਨ ਵਰਤ ਹੈ ਇਹਨੂੰ ਤੁਸੀਂ ਛੱਡ ਦਿਓ, ਕਿਉਂਕਿ ਇਹ ਇੱਕ ਤਰ੍ਹਾਂ ਦੀ ਲੜਾਈ ਨਹੀਂ ਹੈਗੀ। ਲੜਾਈ ਗੁਰੂਆਂ ਨੇ ਵੀ ਲੜੀ ਹੈ, ਪਰ ਉਹਨਾਂ ਨੇ ਆਪਣੇ ਸ਼ਾਸਤਰਾਂ ਦੇ ਨਾਲ ਲੜੀ ਹੈ ਔਰ ਉਹਨਾਂ ਨੇ ਕੁਛ ਕੌਮ ਨੂੰ ਦਿੱਤਾ। ਤੇ ਜੇਕਰ ਤੁਸੀਂ ਮਰਨ ਵਰਤ ਰੱਖਿਆ, ਤੁਸੀਂ ਚੜ੍ਹਾਈ ਕਰ ਜਾਂਦੇ ਹੋ, ਤੇ ਫਿਰ ਤੁਹਾਡੇ ਲਈ ਕੌਮ ਨੂੰ ਕਿਹੜੀ ਸਿੱਖ ਮਿਲਣੀ ਹੈ? ਹੋਰ ਬੈਠਣੀ ਹੈ ਫਿਰ ਮਗਰ ਹੋਰ ਚੜ੍ਹਾਈ ਕਰੀ ਜਾਣਗੇ। ਸਰਕਾਰ ਤਾਂ ਚਾਹੁੰਦੀ ਹੈ ਕਿ ਕਿਸਾਨ ਮਰਨ, ਮਜ਼ਦੂਰ ਮਰਨ, ਪਰ ਇੱਥੇ ਸਵਾਲ ਇਹ ਉੱਠਦਾ ਵੀ ਲੜਾਈ ਹੈ ਨਾ ਜਿਹੜੀ, ਉਹ ਸਿਆਸੀ ਹਿਸਾਬ ਦੇ ਨਾਲ ਹੀ ਲੜਨੀ ਪੈਣੀ ਹੈ। ਜਿਵੇਂ ਕਿ ਇਹਨਾਂ ਦੇ ਉੱਤੇ ਪ੍ਰੈਸ਼ਰ ਬਣਾ ਦੇਣਾ, ਵੱਡੇ ਹਾਈਵੇ ਜਾਮ ਕਰ ਦੇਣਾ, ਇਹਨਾਂ ਦੇ ਦਫ਼ਤਰਾਂ ਦੇ ਮੂਹਰੇ ਧਰਨੇ ਗੱਡ ਦੇਣੇ। ਹੁਣ ਤੁਸੀਂ ਇੱਕ ਪਾਸੇ ਬੈਠੇ ਹੋ, ਸਰਕਾਰ ਭਾਵੇਂ ਕੋਲ ਦੀ ਟੱਪੀ ਜਾਂਦੀ ਹੈ ਪਰ ਤੁਹਾਡੇ ਵੱਲ ਧਿਆਨ ਨਹੀਂ ਦੇਣਾ। ਤੁਸੀਂ ਇੱਕ ਖੂੰਜੇ ਲੱਗੇ ਬੈਠੇ ਹੋ, ਖੁਦ ਹੀ ਉਹਨਾਂ ਵਾਲੇ ਪਲਾਨ ਤੇ ਚੱਲੇ ਹੋ ਜਿਹੜਾ ਪਲਾਨ ਸਰਕਾਰ ਬਣਾਈ ਬੈਠੀ ਹੈ, ਉਹੀ ਪਲਾਨ ਦੇ ਮੁਤਾਬਕ ਤੁਸੀਂ ਖੁਦ ਚੱਲ ਰਹੇ ਹੋ। ਤਾਂ ਇੱਥੇ ਆ ਕੇ ਕਿਸਾਨਾਂ ਦੀ ਇੱਕ ਬਹੁਤ ਵੱਡੀ ਗਲਤੀ ਕਹਿ ਸਕਦੇ ਆ, ਜਿਹੜੇ ਕਈ ਜਥੇਬੰਦੀਆਂ ਨੇ ਉਹ ਸਹੀ ਵੀ ਕਹਿ ਰਹੀਆਂ ਨੇ ਕਿ Dallewal ਸਾਹਿਬ ਨੂੰ ਮਰਨ ਵਰਤ ਛੱਡ ਦੇਣਾ ਚਾਹੀਦਾ ਔਰ ਸਾਡੇ ਵੱਲ ਖੜਾ ਹੋ ਕੇ ਇਕੱਠੇ ਹੋਈਏ ਤੇ ਜਿਹੜਾ ਕਿ ਮਾਮਲਾ ਉਹ ਸਾਰਿਆਂ ਨੂੰ ਰਲ ਕੇ ਨਿਪਟਾਉਣਾ ਪੈਣਾ, ਕਿਉਂਕਿ ਹਾਵੀ ਦੋਵੇਂ ਸਰਕਾਰਾਂ ਹੋ ਗਈਆਂ ਨੇ, ਪੰਜਾਬ ਦੀ ਵੀ ਸੈਂਟਰ ਦੀ ਵੀ। ਤਾਂ ਹੁਣ ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।